So hey guys welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਪਹਿਲਾਂ ਸਬਸਕ੍ਰਾਈਬ ਕਰੋ।
ਆਏ ਨਹੀਂ ਤਾਂ ਬਲੋਰ ਚਲਾ ਦੇਗਾ।
ਕਰ ਲਿਆ ਸਬਸਕ੍ਰਾਈਬ ਕਰ ਲਿਆ।
ਹਾਂ ਤਾਂ ਚਲੋ ਦੋਸਤੋ ਹੁਣ ਆਪਾਂ ਉੱਠੇ ਹੋਏ ਹਾਂ ਅੱਜ ਸਵੇਰੇ ਸਵੇਰੇ ਕਿੰਨਾ ਮੈਂ ਟਾਈਮ ਦਿਖਾਓ।
ਟਾਈਮ ਹੋਇਆ ਵੀਰੇ ਆਪਣਾ ਰੱਬ ਤੇਰਾ ਭਲਾ ਕਰੇ।
ਜੈ ਸਰ ਦੇ ਦਰਸ਼ਨ ਕਰੋ ਧੰਨ ਧੰਨ ਬਾਬਾ ਦੀਪ ਸਿੰਘ ਜੀ।
ਤਿੰਨ ਵੱਜ ਕੇ ਤਿੰਨ ਮਿੰਟ।
ਅੰਤਰ ਬਾਬਾ ਦੀਪ ਸਿੰਘ
ਤਿੰਨ ਵੱਜ ਕੇ ਤਿੰਨ ਮਿੰਟ ਤੇ ਦੋਸਤੋ ਆਪਾਂ ਹੁਣੇ ਹੁਣੇ ਸਿਰ ਧੋਤਾ ਵਾ। ਤੇ ਹੁਣ
ਪਹਿਲਾਂ ਇੱਕ ਗੱਲ ਦੱਸੋ ਵੀ ਤੁਹਾਨੂੰ ਗਾਈਜ਼ ਮੂੰਹ ਤਾਂ ਕਰੀ। ਆ ਸੰਧਵਾਂ ਦਾ ਮੁੰਡਾ ਲੱਗਦਾ? ਸਾਰੇ ਕਮੈਂਟ ਕਰਕੇ ਦੱਸਿਓ।
ਸਾਨੂੰ ਤਾਂ ਨੀ ਲੱਗਦਾ।
ਹਾਂ, ਸਾਨੂੰ ਤਾਂ ਨਹੀਂ ਲੱਗਦਾ ਵੈਸੇ। ਚਲੋ ਕੋਈ ਨਾ। ਹਾਂਜੀ ਹਾਂਜੀ ਗਾਈਜ਼ ਹਾਂ ਗਾਈਜ਼ ਕਿਵੇਂ ਹੋ?
ਗਾਇਸ ਵਧੀਆ ਏ ਰਾਤੀ ਆਪਾਂ ਤੇਲ ਲਾ ਕੇ ਸੁੱਤੇ ਸੀ। ਮਹਿੰਦਰ ਬੰਦ ਕਰ।
ਹਾਂਜੀ।
ਸੋ ਗਾਇਸ ਜਿਵੇਂ ਤੁਹਾਨੂੰ ਪਤਾ ਹੀ ਹੈ ਰਾਤੀ ਆਪਾਂ ਤੇਲ ਲਾ ਕੇ ਸੁੱਤੇ ਸੀ ਤੇ ਆ ਹੁਣ ਆਪਾਂ ਕਰ ਰਹੇ ਹਾਂ ਹੈੱਡ ਵਾਸ਼ ਮੈਂ ਆਪਣਾ ਵਾਸ਼ ਕਰ ਲਿਆ ਹੋਇਆ ਮੈਂ ਤਾਂ ਸੁਕਾ ਵੀ ਲਿਆ ਹੇਅਰ ਦੇਖੋ ਕਿੰਨੇ ਸਿਲਕੀ ਸਿਲਕੀ ਲੱਗ ਰਹੇ ਆ ਹਜੇ ਮੈਂ ਖੋਲ ਕੇ ਦਿਖਾਉਣੀ ਆ ਆਪਣੇ ਹੇਅਰ ਆ ਦੇਖੋ ਇੱਧਰ।
ਮੇਰੇ ਮੂੰਹ ਤੇ ਮਾੜੇ
ਕੀਤੀ ਹੋਈ ਸੀ ਇੱਧਰ ਦੇਖੋ।
ਆ ਦੇਖੋ ਗਾਈਜ਼ ਹਾਲੇ ਕੁੜੀਆਂ ਨਾਲੋਂ ਵੀ ਵੱਡੇ ਵਾਲ ਲਈ ਫਿਰਦਾ ਦੇਖੋ।
ਵਾਲਾਂ 'ਚੋਂ ਨਾ ਤੇਲ ਆ ਚੰਗੀ ਤਰ੍ਹਾਂ ਕੱਢਣਾ ਹੈ ਠੀਕ ਹੈ ਜੀ।
ਹੂੰ
ਇਹ ਮਤਲਬ
ਹਾਏ ਹਾਏ।
ਅੱਖਾਂ 'ਚ ਪੈ ਗਿਆ ਸਾਬਣ। ਸ਼ੈਂਪੂ।
ਇਹ ਬਹੁਤ ਥਿੱਕ ਹੁੰਦਾ ਹੈ ਆਇਲ ਮਤਲਬ ਚੰਗੀ ਤਰ੍ਹਾਂ ਕੱਢਣਾ ਹੈ ਠੀਕ ਹੈ ਜੀ। ਆਹ ਵੇਖੋ ਵੈਸੇ ਇਹਦੇ ਤੋਂ ਵਾਲ ਲੰਬੇ ਜ਼ਿਆਦਾ ਨੇ ਆਪਣੇ ਆਪ ਧੁੱਪਦੇ ਨਹੀਂ ਹੈਗੇ ਇਸ ਕਰਕੇ ਮੈਨੂੰ ਧੋਣੇ ਪੈਂਦੇ ਆ।
ਮੇਰੇ ਬਾਲ ਲੱਗਣ ਲੱਗ ਜਾਂਦੇ ਨੇ ਗਾਏ।
ਤੇ ਆ ਦੇਖੋ ਮੈਂ ਆਹੀ ਸ਼ੈਂਪੂ ਯੂਜ਼ ਕਰ ਰਹੀ ਹਾਂ ਆਯੂਰ ਦਾ ਠੀਕ ਹੈ। ਤੇ ਬਾਕੀ ਤੁਸੀਂ ਜਿਹੜਾ ਮਰਜ਼ੀ ਯੂਜ਼ ਕਰ ਸਕਦੇ ਹੋ। ਜ਼ਿਆਦਾ ਸਟਰੋਂਗ ਨਹੀਂ ਲੈਣਾਗਾ। ਅਸੀਂ ਯੂਜ਼ ਕਰਦੇ ਹਾਂ ਆਯੂਰ ਦਾ ਜਾਂ ਕਲੀਨਿਕ ਪਲੱਸ ਜਾਂ ਡਵ ਬਸ।
ਉਹ ਵੀ ਵਰਤਦੇ ਆ ਨਾ।
ਮੇਰੇ ਪਾ ਮੇਰੇ ਪਾਪਾ ਜੀ ਯੂਜ਼ ਕਰ
ਉਹ ਦੇਖੋ ਜੀ ਬਾਂਦਰ ਟਪੂਸੀਆਂ। ਫੁੱਲਾਂ ਵਾਲਾ ਕੱਛਾ ਸਭ ਤੋਂ ਵੱਡੀ ਗੱਲ ਤਾਂ ਗਾਈਜ਼ ਫੁੱਲਾਂ ਵਾਲਾ ਕੱਛਾ।
ਓਏ ਨਹੀਂ ਇਹ ਕੈਪਰੀ ਪਾਈ ਆ
ਇਹ ਕੀ ਹੈ ਤੈਨੂੰ?
ਆਹ ਦੇਖ ਲਾ ਦੀ ਨਾ ਸਾਡੇ ਵਾਲ ਪਾਈ ਜਾਂਦੇ।
ਏ
ਓਏ!
ਪਾਗਲ ਸਾ।
ਆ ਪਾਈਪ ਉਤਾਰ ਕੇ ਦੇ।
ਕਿਧਰੋਂ?
ਇਧਰੋਂ ਪਾਈਪ ਉਤਾਰ ਕੇ ਦੇ ਦੇ।
ਮੰਮਾ ਖੋਲ ਲਾ ਅੱਖਾਂ ਅੱਖਾਂ ਖੋਲ ਲਾ। ਅੱਖਾਂ ਖੋਲ ਲਾ।
ਹਾਂ ਹਾਂ ਖੋਲ ਲਾ।
ਦੁਬਾਰਾ ਸਿਰ ਵਾਸ਼ ਹੋਣ ਲੱਗ ਗਿਆ ਦੋ ਦੋ ਟੂਟੀਆਂ ਖੋਲਤੀਆਂ।
ਕਿਉਂ ਤੂੰ ਥੋੜੀ ਸੀ?
ਹੋਰ ਉਹਦੇ ਪਿੱਛੇ ਦੇਖੀ ਪਿੱਛੇ ਦੇਖੀ। ਓਏ ਸਾਈਡ ਤੇ ਜੋ ਬਲੌਗ ਮਾਰਿਆ ਵਿੱਚ ਆ ਕਚਾਜਾ ਨਾ ਕਰੋ ਸਾਈਡ ਤੇ ਜੋ। ਕੱਟਣਾ ਪੈਣਾ ਮੁੜ ਕੇ ਉਹਨੂੰ ਬਲੌਗ।
ਹਾਂ ਮੰਮਾ।
ਵਲੌਗ ਇਹਦਾ ਵਲੌਗ ਹੀ ਆ। ਫਿਰ ਗਾਣਾ ਗਾ ਤੂੰ ਗਾਣਾ ਸੁਣਾ ਪਹਿਲਾਂ ਹੜ ਕੇ।
ਜੈ ਕਾਲੀ ਜੈ ਕਾਲੀ ਕਾਲੀ ਜੈ ਕਾਲੀ ਕਲਕੱਤੇ ਵਾਲੀ ਜੈ ਕਾਲੀ। ਜੈ ਕਾਲੀ ਕਲਕੱਤੇ ਵਾਲੀ ਜੈ ਕਾਲੀ
ਓਏ ਭੋਜਪੁਰ ਓਏ ਸੰਧੂ ਸੰਧੂ ਭੋਜਪੁਰੀ ਗਾਣਾ ਸੁਣਾਈ।
ਭੋਜਪੁਰੀ ਆਂਦਾ ਨਹੀਂ ਯਾਰ ਮੈਨੂੰ ਆ
ਘੂਮੇ ਕਤਰੀ ਗਾੜੀ ਹੀਰੋ ਹੋਂਡਾ ਲੋਗਿੰਗੇ ਆਂਦਾ ਸੀਗਾ ਗਾਣਾ ਮੈਨੂੰ ਆਂਦਾ ਨੀਗਾ।
ਯਾਰ ਕਿੱਦਾਂ ਸੀਗਾ ਮੈਂ ਵੀ ਭੁੱਲ ਗਿਆ ਯਾਰ ਲੋਲੀ ਪੋਪ ਲਾਗੇਲੂ ਕਮਰੀਆ ਅਹ ਕਮਰੀਆ ਅਹ
ਘੂਮੇ ਤੇਰੀ ਗਾੜੀ।
ਆਹ ਆਹ।
ਕਮਰੀਆ ਡੋਲੇ ਲਾ ਪਾਲੋ ਪੰਜਾਬੀ।
ਪੰਜਾਬੀ ਸੁਣਾ ਤੂੰ ਪੰਜਾਬੀ ਸੁਣਾ ਤੂੰ।
ਪੰਜਾਬੀ ਨੂੰ ਚੰਗੀ ਤਰ੍ਹਾਂ ਆਉਂਦੀ
ਪੰਜਾਬੀ ਆਉਂਦੀ ਨੇ ਇਹਨੂੰ। ਓਏ ਚਿੱਟੇ ਸੂਟ ਸੂਟ ਤੇ ਦਾਗ ਪੈ ਗਈ।
ਹੈ ਗਈ
ਲਾਗੇ ਸੰਧੂ ਵਾਲੀ ਭਾਸ਼ਾ ਬੋਲਣੀ ਨੂੰ ਪੈ ਗਈ।
ਕਿਆ ਵਾਦਾਗਾ
ਰੈੱਡ ਵਾਈਨ ਲੈ ਜਾਵਾਂਗੇ ਬਲੂ ਮਾਊਂਟੇਨ ਤੇ ਫੋਟੋ ਵੀ ਕਰਾ ਲਵਾਂਗੇ ਨਾਲ ਫਾਊਂਟੇਨ ਤੇ ਹੋਇਆ ਜੇ ਕਰਾਊਡ ਤੇਰਾ ਹੱਥ ਫੜ ਲਊਂਗਾ ਸੁੰਨੀ ਸੁਨਸਾਨ ਵਿੱਚ ਦਿਲ
ਨਾਲ ਫਾਊਂਟੇਨ ਤੇ ਫੋਟੋ ਵੀ ਕਰਾ ਲਵਾਂਗੇ ਨਾਲ ਮਾਊਂਟੇਨ ਤੇ ਹੋਇਆ ਜੇ ਕਰਾਊਡ ਤੇਰਾ ਹੱਥ ਫੜ ਲਊਂਗਾ ਸੁੰਨੀ ਸੁਨਸਾਨ ਵਿੱਚ ਦਿਲਵਾ
ਓਏ!
ਮੈਂ ਕੀ ਲੈ- ਮੈਂ ਕੀ ਲੈਣਾ
ਓ ਯਾਰ ਆਹ ਕੀ ਆ?
ਵੈਸੇ ਤੇਰਾ ਬਚਾਅ ਹੋ ਗਿਆ ਪਤਾ ਕਾਹਦਾ ਬਚਾਅ ਹੋ ਗਿਆ ਹੈ ਆਹ ਆਹ ਪਾਈਪ ਹੈ ਨਾ ਜਿਹੜੀ ਇਧਰੋਂ ਇੱਥੋਂ ਆਹ ਕੁਰਸੀ 'ਚ ਫਸ ਗਈ ਐ ਕਰਕੇ ਐ
ਕਾਸ਼ਟ ਤੋਂ ਫਾਸਟ ਤੋਂ ਸਵਾਮੀ ਮੇਰਾ ਬਚਾਓ
ਸਾਰੇ ਕੱਪੜੇ। ਓ ਯਾਰ ਰਮਣੇ ਸਾਰਾ ਗਿੱਲਾ ਕਰਤਾ ਅੰਦਰ ਦੇ ਲੈ ਚਵਲੋ।
ਮੈਂ ਕਿਹਾ ਸੀ ਨਾ ਕੱਢ ਲਈ ਆ ਭੱਜ ਲਾ।
ਸਾਫ਼ ਹੋ ਗਿਆ ਚਲ
ਓਕੇ ਗਾਇਸ ਚਲੋ ਮਿਲਦੇ ਆ ਬਾਅਦ ਚ ਓਕੇ।
ਤਾਂ ਚਲੋ ਦੋਸਤੋ ਹੁਣ ਆਪਾਂ ਉਬਲੇ ਜਿਹੇ ਹੋਏ ਆ ਸਾਰੇ ਜਣੇ ਤਾਂ ਨਹਾ ਧੋ ਲਈਏ ਤੁਹਾਨੂੰ ਫਿਰ ਮਿਲਦੇ ਆ ਲਓ ਜੀ ਕਰ
ਨਹਾ ਤਾਂ ਲਿਆ ਤਿਆਰ ਹੋ ਗਿਆ।
ਬੋਲੇ
ਅੱਗੇ ਹੀ ਬੋਲ ਬੋ
ਸੋ ਨਿਹਾਲ
ਸਤਿ ਸ੍ਰੀ ਅਕਾਲ।
ਐਂਡ ਤੇ ਤੇਰਾ ਸਾਹ ਚੜ ਗਿਆ ਆ ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ।
ਦੋਸਤੋ ਸਿਰ ਧੋ ਕੇ ਆਪਾਂ ਵਿਹਲੇ ਹੋ ਕੇ ਗਾਇਸ ਪੱਗ ਪੁੱਗ ਬੰਨ੍ਹ ਕੇ ਆਪਾਂ ਬਾਹਰ ਨੂੰ ਚਲੇ ਗਏ ਸੀਗੇ। ਤੇ ਗਾਇਸ ਘਰੇ ਆ ਗਏ ਘਰੇ ਆ ਕੇ ਕੰਮ ਕੀਤਾ ਫੈਕਟਰੀ ਚੱਲਦੀ ਪਈ ਹੈ ਹਾਲੇ ਤੱਕ ਆਪਣੀ। ਹਾਂਜੀ ਵਰਕਰ ਗਾਇਸ ਸਾਡਾ ਓਨਰ ਵੀ ਇਹੀ ਆ। ਪਾਪਾ ਹੋਰ ਕਹਿੰਦਾ ਸੁਪਰਵਾਈਜ਼ਰ ਸੁਪਰਵਾਈਜ਼ਰ ਵੀ ਇਹੀ ਆ ਦੋਸਤੋ। ਤੇ ਸਾਡਾ ਦੋ ਤਾਂ ਓਨਰ ਹੀ ਹੋ ਗਿਆ।
ਮਾਲਕ ਹੀ ਹਾਂ
ਦਿਹਾੜੀ ਵਾਲਾ ਬੰਦਾ ਵੀ ਇਹੀ ਆ ਤੇ ਦਿਹਾੜੀ ਵਾਲਾ ਬੰਦਾ ਇਹ ਵੀ ਆ। ਇਸ ਮੈਂ ਵੀ ਆ ਤੇ ਰੀਤਾ ਵੀ ਗਿਆ ਅਸੀਂ ਤਿੰਨ ਚਾਰ ਦਿਹਾੜੀ ਵਾਲੇ ਜਿਹੇ ਆ। ਇਹ ਬੰਦਾ ਓਨਰ ਹੈ।
ਮੈਂ ਟੋਨਰ ਆ। ਮੈਂ ਤੂੰ ਓਨਰ ਕਿਹਾ ਮੈਂ ਟੋਨਰ ਲਿਖਿਆ।
ਮੈਂ ਜੱਲ।
ਕਿਉਂ ਗਿਆ
ਇਹ ਮਟਕੇ ਵਾਲਾ ਜਿਹੜੇ ਮਟਕੇ ਵਾਲੀ ਡੱਬੀ ਆ ਇਹ ਆ ਜੈਲ। ਤਾਂ ਦੋਸਤੋ ਜੇ ਇਸ ਵੀਡੀਓ ਤੇ ਤੁਸੀਂ ਸਾਰੇ ਜਾਣੇ ਅਹ, ਚਲੋ ਗਾਇਸ 100 ਲਾਈਕ ਕਰਾਨੇ ਨਾ ਫਿਰ ਆਪਾਂ ਮੰਮੀ ਦਾ ਮੇਕਅਪ ਟਿਊਟੋਰੀਅਲ ਦਵਾਂਗੇ। ਮੇਕਅਪ ਟਿਊਟੋਰੀਅਲ ਚਾਹੀਦਾ ਜਿਹਨੂੰ ਗਾਇਸ ਮੰਮਾ ਦਾ ਉਹ ਦੇਖੋ ਗਾਇਸ ਉਹ ਦੇਖੋ ਮੇਰੀ ਮੰਮੀ ਆ ਉਹ ਵਾਲੀ
ਜਦ ਮੈਂ ਕਿਹਾ ਸੀ ਨਾ ਮੈਂ ਛਾਈਆਂ ਵਾਲੀ ਦਵਾਈ ਦੱਸੂਗੀ ਟੈਨ ਕੇ ਕਰ ਦੋ। ਹੈ ਪਤਾ ਕਿੰਨੇ ਦਿਨਾਂ ਚ ਕਰਤੇ ਸੀ? ਦੋ ਦਿਨਾਂ ਚ।
So hey guys welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ। ਗਾਇਸ ਇੱਧਰ ਸਾਡੇ ਮੰਮਾ ਬੈਠੇ ਹੋਏ ਆ ਤੇ ਸਾਡਾ ਰੀਤਾ ਪਾ।
ਤੂੰ ਗੱਲ ਕਰੀ ਜਾਵੇ ਨੋਟਾਂ ਦੀ ਚੰਨਾ ਵੇ ਮੈਂ ਤੇ ਤੇਰੇ ਉੱਤੋਂ ਕੱਲਾ ਕੱਲਾ ਸਾਹ ਵਾਰਦਾ।
Guys. ਹੂੰ ਸਾਹ ਬਾਹਰ ਦਾ। ਗਾਇਸ ਜਿੱਧਰ ਆਪਾਂ ਖੜੇ ਹੋਏ ਆ ਅੱਜ ਕੱਪੜੇ ਪਾ ਕੇ ਤੇ ਟਾਈਮ ਕਿੰਨਾ ਹੋ ਚੁੱਕਿਆ ਵਾ? ਟਾਈਮ ਦਿਖਾਓ।
ਟਾਈਮ ਹੋ ਗਿਆ ਵਾ ਰਾਤ ਦੇ ਪੌਣੇ 8
ਪੌਣੇ ਅੱਠ ਹੋ ਗਿਆ ਗਾਇਸ ਤੇ ਗਾਇਸ ਇੱਧਰ ਪਾਪਾ ਸਾਡਾ ਤਿਆਰ ਹੋ ਕੇ ਬੈਠਾ ਹੋਇਆ ਹੈ।
ਤੈਨੂੰ ਪਾਪਾ ਨੰਬਰ ਨਹੀਂ ਪਤਾ
ਵਿਹਲੇ ਬੈਠੇ ਹਾਂ ਗਾਇਸ ਆਪਾਂ।
ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਆ।
ਮੰਮਾ ਕੰਮ ਕਰਦੇ ਪਏ ਨੇ ਪਾਪਾ ਇੱਥੇ ਬੈਠੇ ਹੋਏ ਆ।
ਦਵਾਈ ਚੱਲੀ ਹੈਲੋ ਗਾਇਸ ਸਤਿ ਸ਼੍ਰੀ ਅਕਾਲ ਜੀ ਗੁੱਡ ਮਾਰਨਿੰਗ ਸਾਰਿਆਂ ਨੂੰ।
ਨੰਬਰ ਨਹੀਂ
ਗੁੱਡ ਮਾਰਨਿੰਗ ਤਾਂ ਹੈ ਨਹੀਂ ਕਿ ਰਾਤ ਹੋ ਗਈ ਹੈ ਸਾਡੇ ਮੁੰਡੇ ਦਾ ਰਾਤ ਨੂੰ ਟਾਈਮ ਲੱਗਦਾ ਵਾ।
ਬਲੌਗ ਸਟਾਰਟ ਕਰਦਾ।
ਵਲੌਗ ਸਟਾਰਟ ਕਰਨ ਦਾ ਹੁਣ ਇਹ 8 ਵਜੇ ਉੱਠਦਾ ਵਾ ਰਾਤ ਨੂੰ ਤੇ ਸਵੇਰੇ 4 ਵਜੇ ਸੌਂਦਾ ਵਾ। ਇਹ ਉੱਲੂ ਅਸੀਂ ਘਰੇ ਰੱਖਿਆ ਹੋਇਆ ਵਾ। ਤੇ ਤੁਸੀਂ ਐਂ ਦੱਸੋ ਜੇ ਇਹਦੀ ਇਹਦੀ ਘਰ ਵਾਲੀ ਲਿਆਵਾਂਗੇ ਉਹਦਾ ਕੀ ਨਾਂ ਰੱਖਾਂਗੇ? ਉੱਲੂ ਦੀ ਘਰ ਵਾਲੀ ਨੂੰ ਕੀ ਕਹਿੰਦੇ ਆ?
ਉੱਲੀ
ਉੱਲੀ। ਉਹ ਇੱਕ ਇੱਕ ਉਹਦੇ ਗਿੱਪੀ ਗਰੇਵਾਲ ਨੇ ਪੁੱਛਿਆ ਉਹਨੂੰ ਰਾ- ਕੌਣ ਸੀਗਾ ਦੇ ਨਾਲ? ਨਹੀਂ ਮੇਰਾ ਨਾਮ ਭੁੱਲ ਗਿਆ
ਮੈਂ ਮੈਂ ਹੀ ਸੀਗਾ।
ਉਹਨੂੰ ਪੁੱਛਿਆ ਉਹ ਵੀ ਆਰਟਿਸਟ ਆ ਬ- ਕਾਫੀ ਫੇਮਸ ਆ ਮੈਂ ਨਾਮ ਦਿਮਾਗ ਚੋਂ ਨਿਕਲ ਗਿਆ।
ਕੁੜੀ ਸੀ
ਨਹੀਂ ਮੁੰਡਾ। ਕਹਿੰਦਾ 150 ਸਵਾਲ ਦੇਣ ਮਤਲਬ ਦਸ ਜਵਾਬ ਦੇਣ ਤੋਂ ਬਾਅਦ ਇਹਨੂੰ ਹੁਣ ਪਤਾ ਲੱਗਿਆ ਉੱਲੂ ਦੀ ਘਰ ਵਾਲੀ ਨੂੰ ਕੀ ਕਹਿੰਦੇ ਆ।
ਕੀ ਕਹਿੰਦੇ ਆ?
ਪਤਾ ਨਹੀਂ ਕੀ ਕਹਿੰਦੇ ਉਹਨਾਂ ਨੇ ਕਿਹੜਾ ਦੱਸਿਆ ਕਹਿੰਦੇ ਤੁਸੀਂ ਵੀ ਦੱਸੋ। ਉਹ ਲੋਕਾਂ ਨੇ ਕਮੈਂਟ
ਉੱਲੀ
ਉੱਲੂ ਦੀ ਘਰ ਵਾਲੀ
ਕੀਤੇ ਉੱਲੂ ਦੇ ਘਰ ਵਾਲੀ ਉੱਲੂ ਨਾ ਉੱਲਣੀ ਕੋਈ ਕਹੇ ਉੱਲੀ ਇੱਕ ਕਹਿੰਦਾ ਮਿਸਿਸ ਓਲ ਓਲ ਇੱਕ ਕਹਿੰਦਾ ਫੀਮੇਲ ਓਲ। ਮਤਲਬ ਸਾਰਿਆਂ ਨੇ ਆਪਣੇ ਆਪਣੇ ਤਰੀਕੇ ਨਾਲ
ਨਹੀਂ
ਤੁਸੀਂ ਵੀ ਦੱਸੋ ਗਾਇਸ
ਅਸੀਂ ਵੀ ਤੁਹਾਨੂੰ ਸਵਾਲ ਕਰਦੇ ਹਾਂ, ਤੁਸੀਂ ਵੀ ਦੱਸੋ।
ਨਹੀਂ ਇਸ ਉਹ ਨਹੀਂ ਨਹੀਂ ਮਿਸਟਰ ਐਂਡ ਮਿਸਿਸ ਉੱਲੀ।
ਮਿਸਟਰ ਐਂਡ ਮਿਸਿਸ ਉੱਲੀ। ਉੱਲੂ ਤਾਂ ਮਿਸਟਰ ਉੱਲੂ ਤਾਂ ਹੈਗਾ ਹੀ ਆ ਮਿਸਿਸ ਕੀ ਹੋਊਗੀ?
ਉੱਲੀ।
ਉੱਲੀ।
ਉੱਲੀ ਨਹੀਂ ਹੈਗੀ। ਮੈਨੂੰ ਵੀ ਨਹੀਂ ਪਤਾ ਕੀ ਆ
ਉੱਲਣੀ ਉੱਲਣੀ
ਆ ਫੜਾ ਦੇਖ ਲੈ ਫੜ
ਬਿੱਲ ਬਤੌੜੀ
ਬੱਲੇ ਬਤਾ ਮੈਂ ਤੇ ਇੱਕ ਇੱਕ ਕਹਿੰਦਾ ਬੱਲੇ ਬਤੌੜੀ ਆ ਤੇ ਇਹ ਗੂਗਲ ਨੂੰ ਪੁੱਛੂਗਾ।
ਉੱਲਣੀ।
ਗਾਇਸ ਇਹ ਤੁਹਾਨੂੰ ਜਵਾਬ ਹੁਣ ਹੀ ਦਊਗਾ।
ਕੀ ਹੋਇਆ
ਉਹ ਸੂਟ ਚੱਕ ਕੇ ਉਹ ਕੱਪੜਾ ਨਾ ਲਾ
ਗਾਇਸ ਆਪਾਂ ਚੈਟ ਜੀਪੀਟੀ ਚਲਾ ਲਈਏ ਹੈਲੋ
ਮੈਂ ਹੱਥ ਧੋ ਕੇ ਆਉਂਗਾ ਮੰਮਾ ਆਪੇ ਕਰ ਦਿੰਦੇ ਨੇ।
ਚੱਕ ਕੇ ਲਾ ਦੇ ਬਸ ਉੱਥੇ ਤੂੰ ਇੱਥੇ ਲਿਖੋ ਚੱਕ ਕੇ
ਹੈਲੋ, ਮੈਂ ਤਿਆਰ ਹਾਂ, ਤੁਸੀਂ ਕਿਵੇਂ ਸੱਜੇ ਹੋ? ਕੀ ਮੈਨੂੰ ਇਸ ਸਬਜੈਕਟ ਤੇ ਕੁਝ ਮਦਦ ਚਾਹੀਦੀ ਹੈ?
ਉੱਲੂ ਦੀ ਘਰ ਵਾਲੀ ਨੂੰ ਕੀ ਕਹਿੰਦੇ ਆ?
ਲੁਧਿਆਣਾ ਨੂੰ ਆਮ ਤੌਰ ਤੇ
ਉਹ ਲੁਧਿਆਣਾ ਨਹੀਂ ਚੁੱਪ। ਉੱਲੂ ਦੀ ਘਰ ਵਾਲੀ ਨੂੰ ਕੀ ਕਹਿੰਦੇ ਆ?
ਹਾਂ ਹਾਂ ਠੀਕ ਹੈ। ਉੱਲੂ ਦੀ ਘਰਵਾਲੀ ਨੂੰ ਕੀ ਕਹਿੰਦੇ ਆ? ਅਸੀਂ ਆਮ ਤੌਰ ਤੇ ਉੱਲੀ ਨਹੀਂ ਕਹਿ ਸਕਦੇ ਹਾਂ।
ਉੱਲਣੀ
ਉੱਲਣੀ
ਉੱਲਣੀ ਉੱਲਣੀ ਦੇ
ਉੱਲਣੀ ਨਹੀਂ ਨਹੀਂ ਉੱਲਣੀ ਤਾਂ ਗਲਤ ਹੈ।
ਫਿਰ ਕੀ ਹੋਊ
ਉੱਲੀ। ਮਿਸਿਸ ਉੱਲੀ
ਨਹੀਂ ਤੁਸੀਂ ਇਹਨਾਂ ਨੂੰ ਕਹਾ ਸਹੀ ਜਵਾਬ ਦੱਸੋ।
ਆਰੇ ਸਹੀ ਤਾਂ ਹੈਗਾ ਵਾ।
ਮਿਸਿਸ ਉੱਲਣੀ।
ਨਹੀਂ ਨਹੀਂ ਉੱਲੂ ਉੱਲੂ ਦੀ ਘਰ ਵਾਲੀ ਗਲਤ ਹੈ ਯਾਰ ਉੱਲੂ ਦੀ ਘਰ ਵਾਲੀ ਨੂੰ ਕੁਝ ਹੋਰ ਕਹਿੰਦੇ ਆ।
ਉੱਲਣੀ ਹੋਊਗਾ ਹੋਰ ਕੀ ਹੋਣਾ
ਫਿਰ ਉੱਲੂ ਦੀ ਘਰ ਵਾਲੀ
ਯਾਰ ਉੱਲੂ ਹੀ ਉੱਲਣੀ ਕਹਿੰਦੇ ਨੇ।
ਉਹ ਤੈਨੂੰ ਕੀ ਕਹਿੰਦੇ ਆ?
ਹੂੰ
ਲੱਡੂ ਦੀ ਘਰ ਵਾਲੀ।
ਹਾਂ ਮੈਂ ਤੁਹਾਡੀ ਬੇਇੱਜ਼ਤੀ ਹੋਈ
ਫਿਰ ਲੱਡੂ ਦੀ ਘਰ ਵਾਲੀ ਥੋੜੀ ਜਲੇਬੀ ਕਹਿ ਸਕਦੇ ਆ।
ਜਿਵੇਂ ਉਹ ਸ਼ੱਕਰਪਾਰਾ ਮੈਂ ਪਕੌੜੀ ਭਾਜੀ ਬਣ ਗਈ ਨਾ।
ਮੱਠੀਆਂ।
ਗਾਇਸ ਖਾਣੀ ਤਾਂ ਦੱਸ ਦਿਓ।
ਮੱਠੀਆਂ ਕਿੰਨਾ ਮੱਠੀਆਂ।
ਤੇ ਚਲੋ ਦੋਸਤ ਹੁਣ ਤਾਂ ਆਪਾਂ ਵਿਹਲੇ ਆ ਹੁਣ ਤੁਹਾਨੂੰ ਆਪਾਂ ਕੰਮ ਕਰਨ ਲੱਗੇ ਮਿਲਦੇ ਹਾਂ, ਤੁਹਾਨੂੰ ਦਿਖਾਉਂਦੇ ਆ ਫੈਕਟਰੀ ਚੱਲਦੀ। ਫੈਕਟਰੀ ਚੱਲਦੀ ਹੈ ਅੱਜ?
ਚੱਲਣੀ ਆ
ਚੱਲਣੀ ਹੈ? ਚਲੋ ਕੱਲ੍ਹ ਨੂੰ?
ਨਹੀਂ ਅੱਜ ਨਹੀਂ ਚਲਾਣੀ ਕੱਲ੍ਹ ਨੂੰ ਚਲਾਵਾਂਗੇ।
ਦੋਸਤੋ ਚਲੋ ਹੁਣ ਤੁਹਾਨੂੰ ਆਪਾਂ ਰੁੱਕ ਕੇ ਮਿਲਦੇ ਆ ਤਾਂ ਦੋਸਤੋ ਹੁਣ ਸਵੇਰ ਹੋ ਚੁੱਕੀ ਹੈ ਤੇ ਆਪਾਂ ਉੱਠ ਗਏ ਆ ਔਰ ਸਾਡੇ ਮੰਮਾ ਬੈਠੇ ਹੋਏ ਨੇ।
ਹੈਲੋ ਆਪਣੀ ਆਪਦੀ ਜਿਹੜੀ ਆਵਾਜ਼ ਆ ਨਾ ਥੋੜੀ ਜੀ ਨੀਂਦਰਾਂ ਚੋਂ ਕੱਢ ਲਾ।
ਹੈਲੋ ਗਾਇਸ
ਕੱਢੀ ਹੋਈ ਆਵਾਜ਼ ਤਾਂ ਕੋਈ ਗੱਲ ਨਹੀਂ।
ਗਾਇਸ ਅੱਜ ਮਸਾਂ ਹੀ ਟਾਈਮ ਨਾਲ ਉੱਠਿਆ ਮਸਾਂ ਹੀ। ਨਹੀਂ ਇਹ ਟਾਈਮ ਨਾਲ ਉੱਠਦਾ ਨਹੀਂ।
ਚਲੋ ਕੋਈ ਗੱਲ ਨਹੀਂ ਉੱਠ ਤਾਂ ਗਿਆ।
ਅੱਜ ਹੈਗੀ ਆ ਮੱਸਿਆ।
ਕਰਨ ਲੱਗਿਆ ਆਪਾਂ ਸਰਾਧ।
ਔਰ ਇੱਧਰ ਆਲੂ ਕੱਟੇ ਜਾ ਰਹੇ ਆ ਉਹ ਸਬਜ਼ੀ ਪਈ ਆ ਇੱਧਰ ਖੀਰ ਬਣ ਰਹੀ ਹੈ ਇੱਧਰ ਦਾਲ ਬਣ ਰਹੀ ਹੈ। ਦੋਸਤੋ ਰੀਤਾ ਦਾ ਸਾਡਾ ਤਿਆਰ ਵੀ ਹੋ ਗਿਆ ਵਾ ਇੱਧਰ।
ਤੇ ਤੇ ਇੱਧਰ ਗਾਇਸ ਨੂੰ ਮਿਲੋ।
ਤੂੰ ਤਿਆਰ ਹੋ ਗਿਆ ਕਿਤੇ ਚੱਲਣਾ?
ਘੁੰਮੀ ਘੁੰਮੀ ਕਰ
ਇਹਨੂੰ ਪਤਾ ਨਹੀਂ ਕੀ ਹੋਇਆ ਤੜਕੇ ਹੀ ਤਿਆਰ ਹੋ ਕੇ ਫਿਰਦਾ ਵਾਲਾ।
ਉਰੇ ਆਈ।
ਦੋਸਤੋ ਪਰਨਾ ਮੈਂ ਬੰਨ੍ਹ ਲਿਆ ਵਾ।
ਸੇਮ ਸੇ ਮੁੱਦੇ ਲੈ ਕੇ ਆਵਾਂਗੇ।
ਗਾਇਸ ਅਸੀਂ ਪਲਾਨਿੰਗ ਕਰਦੇ ਪਏ ਕੱਪੜੇ ਲੈ ਕੇ ਆਉਣ ਯੈਸ
ਇਹ ਸਬਜ਼ੀਆਂ
ਇੱਧਰ ਗਾਇਸ ਹਾਂਜੀ ਬੋਲੋ।
ਚਿੱਟੀਆਂ ਤੇ ਮੇਰੇ ਨਾਮ ਤੇ
ਹਾਂਜੀ ਬੋਲੋ।
ਬੋਲੋ।
ਤੂੰ ਬੋਲਿਆ ਕਰ ਕੋਈ ਅਕਲ ਦੀ ਗੱਲ ਪਤਾ ਲੱਗੇ ਵੀ ਤੈਨੂੰ ਕੋਈ ਅਕਲ ਹੈਗੀ ਹੈ।
ਰੱਖ ਦਿਆ ਮੇਰਾ ਰੱਖ ਦਿਆ
ਤੈਨੂੰ ਆਉਂਦੀ ਹੈ ਸੁਣ
ਤੈਨੂੰ ਅਕਲ ਹੈਗੀ ਹੈ?
ਉਹਨੇ ਤਾਰਿਆਂ ਦੇ ਦੇਸੋਂ ਆਉਣਾ ਏ ਆਜੂਗੀ ਆਉਂਦੀ ਹੋਣੀ ਆ।
ਬੜੀਆ ਅਕਲ
ਕੱਲ
ਮੰਮੀ ਨੂੰ ਗਾਣੇ ਦੀ ਸਮਝ ਨਹੀਂ ਲੱਗੀ।
ਮੇਰੇ ਡੋਰੇਮੋਨ ਦੇਖ ਲਓ।
ਡੋਰੇਮੋਨ ਕਹਿੰਦਾ ਮੰਮਾ ਡੋਰੇਮੋਨ ਕਹਿੰਦਾ ਨਾਲਿਆ ਕਰੋ ਇਹ ਤਾਂ ਉਹੀ ਗੱਲ ਹੋਈ ਬਾਬਾ ਜੀ ਮੇਰੇ ਹੱਥ 'ਚ ਪੈਸੇ ਹਾਰ ਹਾਰ ਹੁੰਦੀ ਹੈ ਪੈਸੇ ਜਾਣਗੇ ਅਗਰ ਪੈਰ 'ਚ ਵੀ ਹੁੰਦੀ ਹੈ ਪੈ- ਪੈਸੇ ਆਣਗੇ ਆ ਮੇਰੇ ਲੱਕ 'ਚ ਹੁੰਦੀ ਹੈ ਸਾਲੇ ਤੇਰੇ ਤਾਂ ਖੁਰਕ ਪਈ ਹੈ।
ਅੰਦਰ ਸਾਈਡਾਂ ਦੇ ਸਾਈਡ ਤੇ ਮੇਰੇ ਥੱਲੇ ਥੱਲੇ ਸਾਈਡ ਨੂੰ ਸਾਈਡ ਨੂੰ
ਲੈ ਲੈ
ਲੜ ਗਈ ਹੈ
ਝੂਠ ਬੋਲਦੇ ਆ, ਮੇਰੇ ਨਹੀਂ ਪਈ ਦੇਖਿਆ।
ਲੈ ਮੇਰੀ ਕੀ ਗਲਤੀ ਹੈ ਤੇ 'ਚ?
ਤੋ
ਪੈਂਟ ਦੇਖੋ ਇੱਧਰ ਪੈਂਟ ਮੇਰੀ
ਰਾਤ ਦੀ ਤਿਆਰੀ ਹੋਈ ਹੋਈ
ਮੰਮਾ ਕਮਾ ਚੱਕ
ਨੰਨੇ ਮੇਰੀ ਪੈਂਟ ਦੇਖ ਇੱਧਰ ਦੇਖ ਇੱਧਰ ਲੱਗਦਾ ਨਾ ਜਿਵੇਂ
ਬੰਦ ਨਹੀਂ ਕਰੀ ਬੱਬੇ
ਆਪੇ ਪਾਪਾ ਕਰ ਲੂਗੇ ਯਾਰ ਤੂੰ ਰਹਿ ਜਾ।
ਬੋਰੇ 'ਚ।
ਤੂੰ ਐਂ ਦੇਖ ਲਿਆ ਕਰ ਵੀ ਸਰਾਧ ਅਸੀਂ ਕਿਵੇਂ ਕਰਦੇ ਆ। ਅੱਛਾ ਤੇਰੀ ਬਹੂ ਨੂੰ ਵੀ ਕਰਨੇ ਪੈਣੇ ਜਦੋਂ ਅਸੀਂ ਮਰ ਗਏ।
ਹੂੰ, ਕਿਤੇ ਨਹੀਂ ਕਰਦੇ ਕਿਤੇ ਨਹੀਂ ਮਰਦੇ।
ਸਹੀ ਗੱਲ ਹੈ
ਭਰਾਵਾ ਮੈਨੂੰ ਤਾਂ ਚੰਗੀ ਤਰ੍ਹਾਂ ਖਵਾਇਆ ਕਰਿਓ।
ਇਹ ਬਾਲੀ ਬਣਾਉਂਦੀ ਹੈ ਨਾ ਇਹਨੂੰ ਕੋਈ ਸਾਫ ਸਫਾਈ ਦਾ ਚਾਹੀਦਾ ਇਹਨੂੰ ਤਾਂ ਕੰਮ।
ਦੋਸਤੋ
ਅਹ ਸਾਫ ਸਫਾਈ ਨਾਲ ਬਣਾਇਆ ਕਰੋ ਨਾਲੇ।
ਹਾਂ। ਭਾਈ ਧੋਣੋਂ ਫੜ ਲਿਆ ਕਰਨੇ ਆ ਗਏ ਨਹੀਂ ਤਾਂ।
ਮੇਰੀ ਸੱਸ ਦੇ ਨਾਲ ਸਫਾਈ ਚ ਖਾਂਦੀ ਸੀ ਸਹੁਰੇ ਦਾ ਤਾਂ ਮੈਨੂੰ ਪਤਾ ਨਹੀਂ ਚਲੋ।
ਲੈਟ ਆ ਗਈ। ਦੇਖਿਆ?
ਮੇਰੀ ਸੱਸ ਸਫਾਈ ਚ ਖਾਂਦੀ ਸੀ।
ਉਹ ਇਹਦੇ ਹੱਥ ਦੀ ਖਾਂਦੀ ਸੀਗੀ।
ਮੈਂ ਤਾਂ ਦਾਦੂ ਨੂੰ ਦੇਖਿਆ ਵੀ ਨਹੀਂ ਮੈਂ।
ਤੂੰ ਬਹੁਤ ਛੋਟਾ ਸੀ। ਤੂੰ ਤਾਂ ਬਹੁਤ ਛੋਟਾ ਸੀ ਤਦ ਨਿੱਕਾ ਜਿਹਾ ਸੀਗਾ ਇਹ।
ਕਿੰਨੇ ਸਾਲ ਡੇਢ ਸਾਲ ਦਾ ਸੀਗਾ ਹਾਂ
ਡੇਢ ਕੁ ਸਾਲ ਦਾ ਸੀ।
ਇਸ ਹਿਸਾਬ ਨਾਲ ਤਾਂ ਮੈਂ ਦਾਦੂ ਵੀ ਨਹੀਂ ਦੇਖੀ।
ਮੈਂ ਆਪਦੀ ਦਾ- ਮੈਂ ਆਪਦੀ ਸੱਸ ਨੂੰ ਦੇਖਦੀ ਹੁੰਦੀ ਸੀ ਸਰਾਧ ਕਰਦੇ।
ਉਹ ਕਿਹਦਾ ਕਰਦੇ ਸੀ?
ਉਹ ਕਰਦੇ ਸੀਗੇ ਇੱਕ ਤਾਂ ਨਹੀਂ ਪੰਜਾਂ ਸਿੰਘਾਂ ਦਾ ਕਰਦੇ ਸੀ।
ਪੰਜਾ
ਬਾਅਦ ਚ ਜਦੋਂ ਉਹ ਚਲੇ ਗਏ ਫਿਰ ਅਸੀਂ ਸ਼ੁਰੂ ਕਰਤਾ।
ਜਦੋਂ ਅਸੀਂ ਚਲੇ ਗਏ ਫਿਰ ਨੰਨਾ ਸ਼ੁਰੂ ਕਰ ਦੂਗਾ
ਮੈਂ ਕਿਤੇ ਨਹੀਂ ਜਾਂਦੇ।
ਨੰਨਾ ਥੋੜੀ ਨੰਨੇ ਦੀ ਘਰ ਵਾਲੀ ਕਰੂਗੀ ਜੇ ਕਿਤੇ ਨੰਨੇ ਦੇ
ਦੋਨੇ ਜੀ
ਦੋਸਤੋ
ਵਿਆਹ ਤੋਂ ਪਹਿਲਾਂ ਅਸੀਂ ਮਰ ਗਏ ਤੂੰ ਨਾ ਲੱਗ ਰਹੀ ਕਿਤੇ ਕਰਨ ਹੋਰ ਤੇਰਾ ਪਿਆਰ ਜਾਗ ਜੇ ਉੱਠ ਜੇ
ਕਿਹਦਾ?
ਮੇਰੇ ਮੰਮੀ ਡੈਡੀ ਨੂੰ ਰੋਟੀ ਖਵਾਉਣੀ ਹੈ।
ਨਹੀਂ ਨੰਨਾ ਤਾਂ ਕਰੂਗਾ ਹੀ ਫਿਰ।
ਨੰਨਾ ਤਾਂ ਕਰੂਗਾ। ਨੰਨਾ ਥੋੜੀ ਕਰੂਗਾ।
ਕਿਉਂ ਫਿਰ ਨੰਨਾ ਤਾਂ ਕਰੂਗਾ ਹੀ।
ਨੰਨੇ ਦੀ ਬਹੂ ਕਰੂਗੀ।
ਐਵੇਂ ਕਿਉਂ ਨੰਨਾ ਦੇ ਉਹ ਕਰੂਗਾ? ਇਸ ਹਿਸਾਬ ਨਾਲ ਤਾਂ ਫਿਰ ਪਾਪਾ ਤੇ ਮੰਮਾ ਪਾਪਾ ਤੇ ਮੰਮਾ ਪਾਪਾ ਸੀਗੇ।
ਹੂੰ
ਤੇ ਫਿਰ ਪਾਪਾ ਵੀ ਤਾਂ ਕਰਦੇ ਹੀ ਨੇ।
ਪਾਪਾ ਥੋੜੀ ਕਰਦੇ ਆ।
ਮੰਮਾ ਕਰਦੇ ਆ।
ਪਾਪਾ ਇਕੱਲੇ ਥੋੜੀ ਕਰਦੇ ਆ ਅਸੀਂ
ਮੈਂ ਤੇ ਹੈਲਪ ਕਰਾਉਣਾ ਮੰਮਾ ਦੀ।
ਉਹੀ ਫਿਰ ਚਲੋ।
ਅਸੀਂ ਦੋਨੇ ਕਰਦੇ ਆ ਮਤਲਬ ਕੁਆਰਾ ਬੰਦਾ ਨਹੀਂ ਕਰ ਸਕਦਾ ਵਿਆਹ ਕਰਾ ਕੇ ਕਰ ਸਕਦਾ।
ਕੱਲਾ
ਕਹਿਣ ਦਾ ਮਤਲਬ।
ਉਹੀ ਚਲੋ ਕੋਈ ਨਾ ਗਲੀ ਤੋਂ ਕੁੜੀ ਕਾੜੀ ਫੜ ਲਾਂਗੇ ਆ ਜਾ ਭੈਣੇ ਇੱਧਰ ਨੂੰ।
ਹੈਲੋ ਪਾਓ ਰੋਟੀ ਹੈ ਹੈਲੋ
ਅਗਰ ਭੈਣੇ ਸਾਡੇ ਮੁੰਡੇ ਦੀ ਬਹੂ ਬਣ ਜਦੋਂ ਕਹਿੰਦੇ ਆ ਆਏ ਨਹੀਂ ਮੈਂ ਖਾਂਦੀ ਕਿਸੇ ਦੇ ਹੱਥ ਦਾ ਤੁਰੇ ਫਿਰਦੇ ਦਾ।
ਹੈਲੋ ਪਾਓ ਰੋਟੀ ਮੈਂ ਕਿਹਾ।
ਚੱਲ ਜੱਪ ਕਰ ਜਾ ਕਿ ਅਜੇ ਗੱਲ ਕਰੀ ਜਾਂਦੇ ਆ।
ਓਏ ਇਹ ਮਜ਼ਾਕ ਨਹੀਂ ਹੈਗਾ ਅੱਛਾ ਇਹ।
ਹਾਂਜੀ।
ਮੈਂ ਤਾਂ ਰਾਤ ਦਾ ਬਿਮਾਰ ਪਿਆ
ਮੈਂ ਕਹਿ ਰਹੀ ਆ ਮਜ਼ਾਕ ਨਹੀਂ ਕਰੀਦਾ ਇਹ ਪਿੱਤਰਾਂ ਦੀ ਰੋਟੀ ਹੁੰਦੀ ਹੈ।
ਤੇ ਆਓ ਤੁਸੀਂ ਵੀ ਕਰਦੇ ਪਏ ਆ।
ਮਜ਼ਾਕ ਥੋੜੀ ਕਰਦੇ ਉਹ ਤਾਂ ਚਲੋ ਕਰਨਾ ਤੇ ਇੱਕ ਦਿਨ ਹੈ ਹੀ ਆ।
ਚਲੋ ਕੋਈ ਨਹੀਂ ਫਿਰ ਜਿੱਦਣ ਮਰਾਂਗੇ ਉਦਣ ਦੇਖਾਂਗੇ।
ਇਹ ਤੁਸੀਂ ਖੰਡ ਵੀ ਪਾਈ ਹੋਈ ਹੈ ਨਾ।
ਪਰ ਰੀਤੇ ਨੂੰ ਇਹਦੇ ਚ ਅਸੀਂ ਦੇ ਲੈ ਇੱਕ ਪੁਆਇੰਟ ਵੀ ਹੱਥ ਨਹੀਂ ਲਾਉਣ ਦਿੰਦੇ ਕਿਸੇ ਕੰਮ ਨੂੰ।
ਹਾਂ
ਕਿਉਂਕਿ ਕੁੜੀਆਂ ਦਾ ਕੰਮ ਨਹੀਂ ਹੁੰਦਾ।
ਇਹ ਫੜ ਰਿੱਤੇ।
ਜਿਵੇਂ ਪਾਪਾ ਤੋਂ ਹੁਣ ਪਾਪਾ ਸੀਗੇ ਨਹੀਂ ਉਹਦੇ 2 ਸਾਲ। ਹੁਣ 2 ਸਾਲ ਤੁਸੀਂ ਤੇ ਨੰਨਾ ਨੇ ਸ਼ਰਾਧ ਕੀਤਾ ਵਾ।
ਹਾਂ
ਹਾਂ ਫਿਰ ਤਾਂ ਕਰ ਸਕਦੇ ਤਾਂ।
ਫਿਰ ਨੰਨੇ ਨੇ ਕਿਉਂ ਕੀਤਾ?
ਤੇ ਨੰਨਾ ਤਾਂ ਉਹ ਸੀਗਾ ਮੇਰੇ ਨਾਲ ਹੈਲਪ ਕਰਾਉਂਦਾ ਸੀ ਕਿਹੜਾ ਕੁਛ ਕਰਦਾ ਸੀ। ਇਹ ਦੇਖੂਗਾ ਕੀ ਕਰਦੇ ਆ ਤਾਂ ਹੀ ਕਰੂਗਾ ਫਿਰ। ਵੱਡ ਵਡੇਰਿਆਂ ਨੂੰ ਮਨਾਉਣਾ ਬਹੁਤ ਜ਼ਰੂਰੀ ਹੈ।
ਦਿਖਾਇਓ ਕਿੱਥੇ ਨੇ ਕੱਪੜੇ। ਜੁੱਤੀਆਂ ਵੀ ਕੱਢ ਲਿਓ।
ਅਸੀਂ ਆ ਦੇਖੋ ਬੇਬੇ ਬਾਪੂ ਦੇ ਕੱਪੜੇ ਦਿੰਦੇ ਨੇ। ਸਾਡੇ ਡੈਡੀ ਨਿਹੰਗ ਸਿੰਘ ਸੀਗੇ ਤੇ ਅਸੀਂ ਉਹਨਾਂ ਦੇ ਦਿੰਦੇ ਹੁੰਦੇ ਆ ਚੋਲਾ ਚੋਲੇ ਦਾ ਕੱਪੜਾ ਤੇ ਨਾਲ ਕਮਰ ਕੱਸਾ ਤੇ ਨਾਲ ਪਰਨਾ।
ਹੂੰ ਪਰਨਾ
ਇਹ ਹੀ ਹੈ ਸਾਰਾ।
ਮਾਤਾ ਦਾ ਸੂਟ ਹੈ।
ਕਿਹੜੀਆਂ ਕਿਹੜੀਆਂ ਮੈਂ ਤਾਂ ਦੇਖਿਆ ਹੀ ਨਹੀਂ ਆਪ ਸੱਚ ਕਿਹੜੀਆਂ ਕਿਹੜੀਆਂ ਨੇ। ਮੈਂ ਤਾਂ ਸਿਖਾਈਆਂ ਹੀ ਨਹੀਂ ਗਾਇਸ ਹੁਣ ਆਪਾਂ ਉੱਤੇ ਮੱਥਾ ਟੇਕ ਲਈਏ ਫਿਰ ਤੁਹਾਨੂੰ ਮਿਲਦੇ ਆ।
ਚੱਪਲ ਹੁੰਦੇ ਪੁੱਤ ਹਦੀ ਹੜ ਜਾ ਇੱਥੇ ਰੱਖ ਲਓ ਸਾਈਡ ਤੇ
ਤਾਂ ਗਾਇਸ ਆਪਾਂ ਚੱਲੇ ਆ ਕੋਠੇ ਤੇ ਚਲੋ।
ਮੱਛ ਲੈ ਜਾਓ।
ਹਾਂਜੀ। ਅਰੇ ਹਟ ਨਾ ਇੱਧਰ ਨੂੰ।
ਗਾਇਸ ਆ ਦੇਖੋ ਸਾਡੇ ਜਾਣੇ ਆ ਗਏ ਨੇ। ਗਾਇਸ ਆਪਾਂ ਮੱਥਾ ਟੇਕ ਲਿਆ ਉੱਤੇ। ਹਾਂਜੀ ਗਾਇਸ ਚਲੋ ਗਾਇਸ ਹੁਣ ਆਪਾਂ ਤੁਹਾਨੂੰ ਆ ਕੇ ਮਿਲਦੇ ਆ ਫਿਰ ਆਪਾਂ ਹੁਣ ਚੱਲੇ ਗੁਰਦੁਆਰੇ। ਤਾਂ ਗਾਇਸ ਆਪਾਂ ਰੋਟੀ ਪਾ ਲਈ ਆਪਾਂ ਚੱਲੇ ਆ।
ਗੁਰਦੁਆਰਾ ਸਾਹਿਬ।
ਗੁਰਦੁਆਰੇ ਸਾਹਿਬ ਚੱਲੇ ਆ ਆਪਾਂ।
ਮੇਰੀ ਚੁੰਨੀ ਲੈ ਆਇਓ ਗਲਰੀ ਤੇ ਕੱਢੀ ਬਾਹਰ ਪੁੱਤ।
ਹਾਂਜੀ ਆ ਦੇਖੋ ਬਈ। ਗਾਇਸ ਆਪਾਂ ਮੰਮਾ ਦੀ ਚੁੰਨੀ ਲੈ ਕੇ ਚੱਲਦੇ ਆ। ਲਓ ਮੋਨੂ ਜੀ।
ਆਹ ਵਾਲਾ ਹਲਕਾ ਪੇਪਰ ਜਿਹੜਾ ਉਦੋਂ ਤੇ ਜਿਹੜਾ ਪਹਿਲਾਂ ਲਿਆਏ ਸੀ ਉਹ ਬੜਾ ਵਧੀਆ ਸੀ ਕਿਹੜੀ ਤੋਂ?
ਬਹੁਤ ਹਲਕਾ ਮੈਂ ਉਹੀ ਤਾਂ ਕਿਹਾ ਬਹੁਤ ਹਲਕਾ ਇਹਦਾ। ਉਹ ਆਹ ਦੁਕਾਨ ਤੇ ਲੈਂਦਾ ਸੀਗਾ। ਆਪਣੇ ਨਾਲ ਹੈ ਜਿਹੜੀ। ਹਾਂ।
ਜੀ ਮੰਮਾ ਨੂੰ ਗਰਮੀ ਡੱਕ ਕਿੰਨੀ ਆਈ ਆ।
ਪਹਿਲਾਂ ਚੁੰਨੀ ਲੈ ਲਓ ਨਾ ਇੱਥੇ ਰੱਖ ਕੇ।
ਪਾਪਾ ਨੂੰ ਕਹਣੇ ਪੈਸੇ ਚੱਕ
ਚਲੋ ਗਾਇਸ ਮੰਮਾ ਟੈਂਟ ਲੱਗਣ ਲੱਗ ਗਿਆ।
ਹਾਂ ਕਿਹਦੇ ਵਿਆਹ ਦਾ ਨੰਨੇ ਦੇ?
ਹੋਰ ਕੀ?
ਜਿਹਦਾ ਗਲੀ ਤੇ ਫੰਕਸ਼ਨ ਨਾ ਨੰਨੇ ਦਾ ਵਿਆਹ। ਹਾਲੇ ਨੰਨੇ ਨੇ ਇੱਕੋ ਕਰਾਉਣਾ ਨੰਨੇ ਨੇ ਇੰਨੇ ਵਿਆਹ ਕਰਤੇ ਤੇ
ਪਹਿਲਾਂ ਜਨਵਰੀ ਚ ਕਰਤਾ।
ਵਿਆਹ ਇੱਕੋ ਹੀ ਹੋਣਾ ਨੰਨੇ ਜਵਾਕ ਪੰਜ ਛੇ ਹੋਣੇ ਚਾਹੀਦੇ ਤੇਰੇ ਰੌਣਕ ਪੂਰੀ ਹੋਣੀ ਚਾਹੀਦੀ ਹੈ।
ਸਹੀ ਗੱਲ ਆ।
ਚਾਹੇ ਵਿਆਹ ਦੋ ਕਰਾਈ ਚਾਰ ਕਰਾਈ ਉਹ ਸਾਨੂੰ ਨਹੀਂ ਪਤਾ।
ਕਿੱਦਾਂ?
ਕਹਿੰਦਾ ਕਿਸੇ ਦੇ ਟੈਂਟ ਲੱਗੇ ਤੁਸੀਂ ਕਹਿੰਦੇ ਹੁਣ ਨੰਨੇ ਦਾ ਵਿਆਹ ਕਹਿੰਦਾ ਹੁਣ ਨੰਨੇ ਦਾ ਹੀ ਵਿਆਹ ਕਰੀ ਜਾਵਾਂ
ਗਾਇਸ ਚਲੋ ਹੁਣ ਆਪਾਂ ਤੁਹਾਨੂੰ ਗੁਰਦੁਆਰੇ ਚੱਲ ਕੇ ਮਿਲਦੇ ਆ ਗਾਇਸ ਆਪਾਂ ਗੁਰਦੁਆਰੇ ਪਹੁੰਚ ਗਏ ਹਾਂ ਦੇਖੋ ਮੱਥਾ ਟੇਕਣ ਲੱਗੇ ਹੋਏ ਨੇ।
ਆਹ ਲਿਫਾਫਾ ਚੱਕ ਲਿਓ ਆਹ ਲਿਫਾਫਾ ਚੱਕ ਲਿਓ
ਤਾਂ ਚਲੋ ਦੋਸਤੋ ਹੁਣ ਆਪਾਂ ਸਾਰਾ ਸਮਾਨ ਦੇ ਦਈਏ ਬਾਬਾ ਜੀ ਨੂੰ ਤੁਹਾਨੂੰ ਫਿਰ ਘਰੇ ਚੱਲ ਕੇ ਮਿਲਦੇ ਹਾਂ।
ਦੋਸਤੋ ਹੁਣ ਆਪਾਂ ਘਰੇ ਆ ਗਏ ਆ।
ਵਾਹਿਗੁਰੂ ਜੀ।
ਗਾਇਸ ਮੈਂ ਤਾਂ ਕੀ ਕੱਪੜੇ ਲਾ ਦੇ
ਮੱਥਾ ਟੇਕ ਆਉਂਦੇ ਹੀ। ਗਰਮੀ ਅੱਜ ਗਰਮੀ ਬਹੁਤ ਹੈ ਸੱਚੀ।
ਪਾਣੀ ਦੇ ਦੋ ਮੈਨੂੰ ਵੀ ਮੰਮਾ। ਹਾਂ ਹਾਂ ਦੇਖੋ ਗਾਇਸ ਵੀ ਲਟ ਗਿਆ ਸੀ ਚਲਾ ਲੈ ਪੱਖੇ ਚਲਾ ਲੈ ਗਾਇਸ ਮੈਂ ਪਤਾ ਨਹੀਂ ਚਾਹ ਚੜੀ ਜਾਂਦਾ ਕਿਉਂਕਿ ਮੈਨੂੰ ਘੁੱਟ ਵਿੱਚ ਕੱਪੜੇ ਨੂੰ ਜਮਾ ਨਹੀਂ ਪਸੰਦ ਭਲਾ ਪਹਿਲਾਂ ਮੈਂ ਤਿਆਰ ਹੋ ਕੇ ਰਹਿੰਦਾ ਸੀ।
ਲੈ ਨੀ। ਪਾਣੀ ਪਾਣੀ।
ਰਿਤੇ ਆਪਣੇ ਪਤੇ
ਚਲ ਮੈਂ ਰੋਟੀ ਬਣਾਣੀ ਹੈ ਹੁਣ ਰੋਟੀ ਖਾ ਲਓ।
ਮੈਨੂੰ ਕੱਲੀ ਆਲੂ ਗੋਭੀ ਸਬਜ਼ੀ ਦਿਓ।
ਬਾਹਰ ਹੀ ਆ ਜਾਓ ਇੱਥੇ ਮੰਜੇ ਤੇ।
ਨਹੀਂ ਯਾਰ ਗਰਮੀ ਆ।
ਮਤਲਬ ਬੈੱਡ ਤੇ ਬੈਠ ਕੇ ਰੋਟੀ ਨਹੀਂ ਖਾਣੀ ਬੈ- ਥੱਲੇ ਬੈਠ ਕੇ ਰੋਟੀ ਖਾਣੀ ਹੈ।
ਯਾਰ ਗਰਮੀ ਆ ਫਿਰ ਉੱਥੇ। ਹਾਂ ਠੀਕ ਹੈ ਥੱਲੇ ਬੈ ਖਾ ਲੂੰਗਾ।
ਹਾਂ ਠੀਕ ਹੈ ਬਸ।
ਐਵੇਂ ਹੀ।
ਐਵੇਂ ਉਵੇਂ ਕੋਈ ਨਹੀਂ ਗਿਆ।
ਚਲੋ ਦੋਸਤੋ ਮੈਂ ਮੇਰੇ ਘਰ ਦੇ ਗਾਣੇ ਕੱਢਦੇ ਰਹਿੰਦੇ ਆ।